ਇੱਕ ਲੜਕੀ ਕਬਰਸਤਾਨ ਗਈ, ਉੱਥੇ ਜਾ ਕੇ ਇੱਕ ਕਬਰ ਨੂੰ ਦੇਖਣ ਲੱਗੀ ਤੇ ਉਹਨੇ ਕਿਹਾ ਵੀ ਇਹ ਕਬਰ ਮੇਰੇ ਪਿਤਾ ਜੀ ਦੀ ਆ ਤੇ ਇਹਦੇ ਵਿੱਚ ਦਫਨ ਮੇਰਾ ਬੇਟਾ ਗਾ।
ਓਕੇ, ਹੈ
ਜੇ ਮੇਰਾ ਬੇਟਾ ਜ਼ਿੰਦਾ ਹੁੰਦਾ ਤਾਂ ਮੇਰਾ ਪਤੀ ਮੇਰੇ ਕੋਲ ਹੁੰਦਾ। ਦੱਸੋ ਕਿਵੇਂ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਨੇਹਾ ਜੀ, ਕੀ ਖਿਚੜੀ ਪਕਾ ਦਿੱਤੀ ਤੁਸੀਂ?
ਖਿਚੜੀ ਨਹੀਂ ਪਕਾਈ, ਇਹ ਬੁਝਾਰਤ ਆਪਣੀ ਜਿਹੜਾ ਕਿ ਤੁਸੀਂ ਸੋਲਵ ਕਰਨੀ ਹੈਗੀ, ਬਹੁਤ ਸਿੰਪਲ ਆ।
ਪਹਿਲੀ ਗੱਲ ਤਾਂ ਕੁੜੀਆਂ ਦਾ ਕਬਰਸਤਾਨ ਜਾਂਦੀ ਹੈ ਨਹੀਂ
ਜਾਂਦੀਆਂ ਨੇ।
ਯਾਰ, ਕੁੜੀਆਂ ਕਬਰਸਤਾਨ ਜਾਂਦੀਆਂ ਨੇ? ਕਮੈਂਟ ਕਰਕੇ ਜ਼ਰੂਰ ਦੱਸੋ, ਕਿਉਂਕਿ ਉਹ ਕਹਿ ਰਹੇ ਕਿ ਦਫਨ ਹੈ ਕੋਈ ਮ- ਬੰਦਾ ਜੋ ਵੀ ਹੈ, ਹਨਾ?
ਹੂੰ ਹੂੰ
ਤਾਂ ਕੁੜੀਆਂ ਕਬਰਸਤਾਨ ਤਾਂ ਨਹੀਂ ਜਾਂਦੀਆਂ ਮੇਰੇ ਹਿਸਾਬ ਨਾਲ। ਇਹ ਕਨਫਿਊਜ਼ਨ ਹੈ, ਬਟ ਜਿਹੜੀ ਬੁਝਾਰਤ ਬਣਾਈ ਹੈ ਉਹਦੇ ਹਿਸਾਬ ਨਾਲ ਜਵਾਬ ਜ਼ਰੂਰ ਦਿਆਂਗਾ ਮੈਂ।
ਜਾਂਦੀਆਂ ਨੇਗੀਆਂ, ਉਹਨੇ ਤਾਂ ਹੀ ਕਿਹਾ। ਹਾਂ ਬਿਲਕੁਲ।
ਬਟ ਕੁੜੀਆਂ ਕਬਰਸਤਾਨ ਨਹੀਂ ਜਾਂਦੀਆਂ, ਜਿੱਥੇ ਮੈਂ ਪੜ੍ਹਿਆ ਸੁਣਿਆ ਨਹੀਂ ਜਾਂਦੀਆਂ ਸ਼ਾਇਦ।
ਹੂੰ
ਬਾਕੀ ਤੁਸੀਂ ਦੱਸ ਦਿਓ ਭਾਈ ਜੀ, ਇਹਨਾਂ ਨੂੰ ਪਤਾ ਹੈ।
ਚਲੋ ਫਿਰ ਜਵਾਬ ਤਾਂ ਦੇ ਦਿਓ ਹੁਣ।
ਹਾਂ, ਰੁਕ ਜਾਓ। ਇੱਕ ਕੁੜੀ ਕਬਰਸਤਾਨ ਗਈ ਤੇ ਉਹਨੇ ਕੀ ਕਿਹਾ?
ਹੂੰ ਵੀ ਇਹ ਕਬਰ ਆ ਜਿਹੜੀ, ਇਹ ਮੇਰੇ ਬਾਪ ਦੀ ਆ।
ਖੜ੍ਹ ਜਾ, ਇੱਥੇ ਸਮਝ ਆਉਂਦੇ ਮੈਨੂੰ। ਇਹ ਕਬਰ ਜਿਹੜੀ ਹੈ ਮੇਰੇ ਬਾਪ ਦੀ ਹੈ, ਯਾਨੀ ਉਹ ਜਿਹੜੀ ਕਬਰ ਹੈ ਉਹਦੇ ਪਿਓ ਦੀ ਹੈ, ਠੀਕ ਹੈ।
ਹੂੰ ਹਾਂ, ਤੇ ਇਹਦੇ ਵਿੱਚ ਦਫਨ ਆ ਜਿਹੜਾ, ਉਹ ਮੇਰਾ ਬੇਟਾ ਗਾ।
ਯਾਰ ਜੇ ਬਾਪ ਦੀ ਕਬਰ ਹੈ, ਬਾਪ ਹੀ ਦਫਨ ਹੋਏਗਾ, ਬੇਟਾ ਕਿਵੇਂ ਦਫਨ ਹੋ ਜਾਊਗਾ?
ਉਹ ਤੁਸੀਂ ਦੱਸੋ ਕਿਵੇਂ ਹੋਊਗਾ?
ਅਗਲਾ,
ਅਗਲਾ ਵੀ ਜੇ ਮੇਰਾ ਬੇਟਾ ਜ਼ਿੰਦਾ ਹੁੰਦਾ ਤਾਂ ਮੇਰਾ ਪਤੀ ਮੇਰੇ ਕੋਲ ਹੁੰਦਾ।
ਜੇ ਮੇਰਾ ਬੇਟਾ ਜਿੰਦਾ ਹੁੰਦਾ ਤਾਂ ਮੇਰਾ ਪਤੀ ਮੇਰੇ ਕੋਲ ਹੁੰਦਾ।
ਹਾਂਜੀ, ਹੁਣ ਕਰੋ ਸੋਲਵ।
ਇਹ ਤਾਂ ਨਹੀਂ ਮੈਂ ਜਵਾਬ ਦੇ ਸਕਦਾ, ਇਹ ਤਾਂ ਕਹਾਣੀ ਹੋਰ ਹੈ। ਕਬਰ ਮੇਰੇ ਪਿਓ ਦੀ ਹੈ, ਦਫਨ ਮੇਰਾ ਬੇਟਾ ਹੈ।
ਹੂੰ ਹੂੰ
ਜੇ ਮੇਰਾ ਬੇਟਾ ਜਿੰਦਾ ਹੁੰਦਾ, ਮੇਰਾ ਪਤੀ ਮੇਰੇ ਕੋਲ ਹੁੰਦਾ।
ਹੂੰ ਮਤਲਬ
ਕੀ ਪਤਾ ਬੇਟੇ ਨੂੰ ਪਤੀ ਨੇ ਮਾਰਿਆ ਹੋਏ ਤੇ ਪ- ਉਹ ਜੇ ਉਹਨੂੰ ਨਾ ਮਾਰਦਾ ਤਾਂ, <laughs> ਮਤਲਬ ਕਹਾਣੀ ਅਗਰ ਸੋਚ ਕੇ ਦੇਖੀਏ ਤੇ ਜੇ ਉਹਨੂੰ ਨਾ ਮਾਰਦਾ, ਠੀਕ ਹੈ, ਤੇ ਮੈਂ ਇੱਕ ਮਿੰਟ, ਇੱਕ ਮਿੰਟ, ਐ ਤਾਂ ਨਹੀਂ ਕਿਤੇ ਕਿ ਇਹ ਕਬਰ ਮੇਰੇ ਪਿਓ ਦੀ ਹੈ, ਮਤਲਬ ਕਿ ਉਹ ਜਿਹੜੀ ਕਬਰ ਖੋਦੀ ਗਈ ਸੀ ਉਹਦੇ ਪਿਓ ਦੇ ਲਈ ਖੋਦੀ ਗਈ ਸੀਗੀ ਕਿ ਉਹਦੇ ਪਿਓ ਨੂੰ ਦਫਨਾਇਆ ਜਾਏਗਾ, ਠੀਕ ਹੈ।
ਹੂੰ ਫਿਰ ਉਹ ਕਹਿੰਦੀ ਮੈਂ ਓਕੇ ਹਾਂ ਫਿਰ
<laughs> ਮੈਂ ਵੈਸੇ ਸੋਚ ਰਿਹਾ, ਪਤਾ ਨਹੀਂ ਹੋਇਆ ਜਾਂ ਨਹੀਂ, ਹਾਸਾ ਹੈ, ਮੈਂ ਹਾਸੇ ਹੋਣਾ ਭਾਈ, ਠੀਕ ਹੈ।
ਓਕੇ।
ਤੇ ਦੂਸਰਾ, ਤੇ ਮਰ ਗਿਆ ਉਹਦਾ ਮੁੰਡਾ, ਠੀਕ ਹੈ, ਉਹਦੇ ਮੁੰਡੇ ਨੂੰ ਦਫਨਾ ਦਿੱਤਾ ਗਿਆ, ਦਫਨ ਉਹਦਾ ਮੁੰਡਾ ਹੈ, ਠੀਕ ਹੈ।
ਹੂੰ ਹੂੰ
ਲੇਕਿਨ ਅਗਰ ਉਹ ਮੁੰਡਾ ਜਿੰਦਾ ਹੁੰਦਾ, ਅਗਰ ਉਹ ਮੁੰਡਾ ਨਾ ਮਰਿਆ ਹੁੰਦਾ, ਮੁੰਡੇ ਨੂੰ ਮਾਰਿਆ ਕਿਹਨੇ? ਉਹਦੇ ਪਿਓ ਨੇ, ਤਾਂ ਉਹਦਾ ਹਸਬੈਂਡ ਉਹਦੇ ਕੋਲ ਹੁੰਦਾ।
ਹੂੰ ਨਹੀਂ, ਤੁਸੀਂ ਸਟਾਰਟਿੰਗ 'ਚ ਕਿਹਾ ਵੀ ਕਬਰ ਉਹਦੇ ਪਿਓ ਦੀ ਆ, ਮਤਲਬ ਕਿ ਜੇ ਉਹਦੇ ਫਾਦਰ ਸਾਹਿਬ ਦੀ ਡੈਥ ਹੋਈ ਹੋਊਗੀ ਫੇਰ ਇਹ ਕਬਰ ਖੋਦੀ ਹੋਊਗੀ।
ਉਹ ਕਿਤੇ ਹੋਰ ਦਫਨਾਤਾ ਹੋਣਾ ਉਹਨਾਂ ਨੂੰ।
ਐ ਕਿਵੇਂ ਦਫਨਾਤਾ ਹੋਊਗਾ? ਗਲਤ ਹੈ, ਗਲਤ ਹੈ, ਸਹੀ ਜਵਾਬ ਦਿਓ।
ਇਹ ਕਬਰ ਮੇਰੀ, ਇਹ ਗੱਲ ਹਜਮ ਜੀ ਨਹੀਂ ਹੋ ਰਹੀ, ਇੱਥੇ ਕਨਫਿਊਜ਼ਨ ਹੋਈ।
ਮੈਂ ਜਸਟ ਇੰਨਾ ਦੱਸ ਦਿੰਦੀ ਹਾਂ ਵੀ ਇਹ ਇੱਕ ਸਟੋਰੀ ਬਣਾਈ ਗਈ ਹੈਗੀ, ਸੋ ਕੋਈ ਵੀ ਜ਼ਿਆਦਾ ਸੀਰੀਅਸਲੀ ਨਾ ਲਿਓ, ਜਸਟ ਫਨ ਫਨ ਜਿਹੇ 'ਚ ਜਵਾਬ ਦਿਓ।
ਹਾਂ, ਇਹ ਫਨ ਦੇ ਲਈ ਆਪਾਂ ਉਹ ਕਰ ਰਹੇ ਹਾਂ, ਮਤਲਬ ਹਨਾ ਸਮਝਣ ਵਾਲੀ ਗੱਲ ਹੈ। ਕੋਈ ਐਂ ਕੋਈ ਕੋਈ ਲੋਕੀ ਜਿਹੜੇ ਕੋਈ ਧਾਰਮਿਕ ਰੰਗਤ ਲੈ ਲੈਂਦੇ ਨੇ, ਹੋਰ ਕਿਤੇ ਨਾ ਪਾਈ, ਇਹ ਐਂਟਰਟੇਨਮੈਂਟ ਦੇ ਲਈ ਹੈ, ਠੀਕ ਹੈ ਨਾ ਜੀ।
ਨਹੀਂ। ਹੂੰ
ਸੋ ਦੂਜੇ ਪਾਸੇ ਨਾ ਆਇਓ, ਬੇਨਤੀ ਹੈ। ਖੈਰ, ਹੁਣ ਮੈਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਕਿ ਅਗਰ ਪਿਓ ਦੀ ਕਬਰ ਹੈ ਤਾਂ ਮਤਲਬ ਇਹ ਉਹ ਕੁੜੀ ਦੇ ਪਿਓ ਦੀ ਕਬਰ ਹੈ, ਦਫਨ ਉਹਦਾ ਮੁੰਡਾ ਹੈ।
ਕਰੋ ਕਰੋ। ਹਾਂ। ਹੂੰ ਹੂੰ ਜੇ ਉਹਦਾ ਮੁੰਡਾ ਜ਼ਿੰਦਾ ਹੁੰਦਾ ਤਾਂ ਉਹਦਾ ਪਤੀ ਉਹਦੇ ਕੋਲ ਹੁੰਦਾ।
ਐਂ ਤਾਂ ਨਹੀਂ ਕਿ ਉਹਦਾ ਜਿਹੜਾ ਪਿਓ ਹੈ ਉਹ ਕਬਰਾਂ ਖੋਦਣ ਦਾ ਕੰਮ ਕਰਦਾ, ਕਿ ਉਹ ਜਿਹੜੀ ਕਬਰ ਖੋਦੀ ਜਿਹੜੀ ਹੈ ਉਹ ਖੋਦੀ ਉਹਦੇ ਪਿਓ ਨੇ, ਮਤਲਬ ਉਹ ਉੱਥੇ ਕੰਮ ਕਰਦਾ ਹੋਏਗਾ ਸ਼ਾਇਦ, ਤੇ ਜਿਹੜੀ ਕਬਰ ਹੈ ਉਹ ਖੋਦੀ ਗਈ, ਜਿਹੜੀ ਕਬਰ ਉਹਦੇ ਪਿਓ ਵੱਲੋਂ ਵੱਲੀ ਵੱਲੋਂ ਖੋਦੀ ਗਈ ਹੈ, ਤੇ ਉਹਦੇ ਵਿੱਚ ਜਿਹੜਾ ਦਫਨ ਹੈ ਉਹ ਉਹਦਾ ਮੁੰਡਾ ਹੈ।
ਹੂੰ ਹੂੰ
ਜਦੋਂ ਉਹਦਾ ਮੁੰਡਾ ਮਰਿਆ ਤਾਂ ਉਹਦਾ ਪਤੀ ਉਹਨੂੰ ਛੱਡ ਕੇ ਚਲਾ ਗਿਆ, ਤਾਂ ਕਰਕੇ, ਜਾਂ ਫਿਰ ਉਹਦੇ ਪਤੀ ਨੂੰ ਜੇਲ੍ਹ ਹੋ ਗਿਆ, ਜੋ ਵੀ ਹੋ ਗਿਆ, ਤਾਂ ਕਰਕੇ ਵੀ ਅਗਰ ਉਹਦਾ ਮੁੰਡਾ ਜਿੰਦਾ ਹੁੰਦਾ ਤਾਂ ਉਹਦਾ ਪਤੀ ਉਹਦੇ ਕੋਲ ਹੁੰਦਾ।
ਹੂੰ ਹੂੰ ਸਹੀ ਹੈ, ਸਹੀ ਹੈ।
ਹੈਂ, ਇਹੀ ਹੈ।
ਮਤਲਬ ਕਿ ਉਹ ਕਬਰ ਹੈ ਜਿਹੜੀ
ਵੈਸੇ ਇਹ ਗੱਲ ਬਣਦੀ ਬੁਣਦੀ ਤਾਂ ਹੈ ਨਹੀਂ,
ਬਣਦੀ ਨਹੀਂ ਹੈਗੀ, ਬਟ ਜੋ ਮਤਲਬ ਕਿ ਮੈਂ ਵੀ ਕਮੈਂਟ ਬਾਕਸ ਵਿੱਚ ਦੇਖੇ ਇਹਦੇ ਕਮੈਂਟ, ਸੋ ਜ਼ਿਆਦਾਤਰ ਕਮੈਂਟਸ ਸੀਗੇ ਜਿਹੜੇ ਇਹੀ ਆ ਰਹੇ ਸੀਗੇ।
ਵੈਸੇ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਗੱਲ ਗੁੱਲ ਬਣਦੀ ਹੈ ਕੁਛ ਇਸ ਚੀਜ਼ ਦੀ, ਬਟ ਹਾਂ ਇੱਕ ਬੰਦੇ ਨੂੰ ਪਜ਼ਲ ਕਰਨ ਦੇ ਲਈ ਬੜੀ ਵਧੀਆ ਬੁਝਾਰਤ ਹੈ ਇਹ, ਹਨਾ?
ਹੂੰ
ਨਹੀਂ ਤੁਸੀਂ ਵੀ ਕਿਤੋਂ ਚੋਰੀ ਕਰਕੇ ਲੈ ਕੇ ਆਏ ਹੋ ਲੱਗਦਾ?
ਹਾਂ, ਮੈਂ ਚੋਰੀ ਕਰੀ ਆ,
ਨਹੀਂ ਚੋਰੀ ਕੀਤੀ ਏ।
ਕਿਉਂਕਿ ਤਾਂ ਹੀ ਮੈਨੂੰ ਜਵਾਬ ਪਤਾ, ਅਦਰਵਾਈਜ਼ ਮੈਨੂੰ ਵੀ ਕੋਈ ਇਹਦਾ ਆਨਸਰ ਪਤਾ ਨਹੀਂ ਸੀਗਾ। ਫਿਰ ਮੈਂ ਸਾਰੇ ਕਮੈਂਟ ਵਗੈਰਾ ਰੀਡ ਕੀਤੇ, ਚੈੱਕ ਕੀਤੇ, ਫਿਰ ਲੌਜਿਕ ਜਿਹਾ ਵਾਲਾ ਇੱਕ ਕਮੈਂ ਇੱਕ ਅੱਧਾ ਕਮੈਂਟ ਲੱਭਿਆ, ਫਿਰ ਕਿਤੇ ਜਾ ਕੇ ਮੈਂ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ।
ਹਾਂ ਠੀਕ ਹੈ ਜੀ। ਸੋ ਨੇਹਾ ਜੀ, ਤੁਹਾਡੀ ਬੁਝਾਰਤ ਤੁਹਾਨੂੰ ਜਵਾਬ ਮਿਲ ਗਿਆ।
ਹਾਂਜੀ,
ਓਕੇ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਤੁਹਾਡੇ ਕੋਲ ਵੀ ਕੋਈ ਬੁਝਾਰਤ ਹੈ ਤਾਂ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਬੁਝਾਰਤ ਸੈਂਡ ਕਰ ਸਕਦੇ ਹੋ। ਨਾਲ ਆਪਣਾ ਨਾਮ ਤੇ ਪਿੰਡ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਿਓ।
ਨਾ ਭੁੱਲਿਓ
ਜਿਹੜੇ ਵੀ ਸਭ ਤੋਂ ਪਹਿਲਾਂ YouTube video ਦੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਦੇ ਹਨ ਤੇ ਸਹੀ ਕਮੈਂਟ ਜਵਾਬ ਦਿੰਦੇ ਹਨ, ਉਹਨਾਂ ਦਾ ਨਾਮ ਅਸੀਂ ਆਪਣੀ ਅਗਲੀ ਵੀਡੀਓ ਵਿੱਚ ਜ਼ਰੂਰ ਮੈਂਸ਼ਨ ਕਰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਜੁੜਨ ਦੇ ਲਈ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ।
ਨੈਕਸਟ ਵੀਡੀਓ 'ਚ।